ਆਯੁਰਵੈਦ ਦੇ ਲੱਗੇ ਕੈਂਪ ਦੌਰਾਨ ਫਾਜ਼ਿਲਕਾ ਦੇ ਅਗਰਵਾਲ ਆਸ਼ਰਮ ਵਿੱਚ ਅਗਨੀ ਕਰਮਾ ਥਰੈਪੀ ਦੇ ਜ਼ਰੀਏ ਦਰਦਾਂ ਦਾ ਇਲਾਜ ਕਰਦੇ ਡਾਕਟਰ ਵੀ ਕੇ ਅਰੋੜਾ ਨੇ ਦੱਸਿਆ ਕਿਸ ਤਰ੍ਹਾਂ ਅਗਨੀ ਕਰਮਾ ਥੈਰੇਪੀ ਦੇ ਜ਼ਰੀਏ ਆਯੁਰਵੈਦ ਵਿੱਚ ਜਿੰਨਾ ਮਰਜ਼ੀ ਪੁਰਾਣਾ ਦਰਦ ਹੋਵੇ, ਫੌਰੀ ਤੌਰ ਤੇ ਆਰਾਮ ਮਿਲ ਜਾਂਦਾ ਹੈ। ਤੁਸੀਂ ਵੇਖੋ ਵੀ ਕਿਸ ਤਰ੍ਹਾਂ ਇਲਾਜ ਕੀਤਾ ਜਾਂਦਾ ਹੈ। ਲਾਈਵ ਡੈਮੋ ਦਿੱਤਾ ਗਿਆ ਅਤੇ ਗੱਲਬਾਤ ਦੌਰਾਨ ਡਾਕਟਰ ਤੇ ਮਰੀਜ਼ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ।
ਇਹਨਾਂ ਨੂੰ ਜੁਆਇੰਟ ਪੇਨ ਦੀ, ਗੋਡਿਆਂ ਦੀ ਦਰਦਾਂ ਦੀ ਕਾਫੀ ਦੇਰ ਤੋਂ ਤਕਲੀਫ ਚੱਲ ਰਹੀ ਹੈ, ਤਾਂ ਇਹ ਜਿਹੜੇ ਸੀਵੀਅਰ ਪੇਨ ਹੈ, ਉਹਦੇ ਵਾਸਤੇ ਅਸੀਂ ਇਨਸਟੈਂਟ ਪੇਨ ਮੈਨੇਜਮੈਂਟ, ਉਹਦੇ ਵਾਸਤੇ ਅਸੀਂ ਅਗਨੀਕਰਮਾ ਕਰਨ ਲੱਗੇ ਹਾਂ। ਸਾਡੇ ਡਾਕਟਰ ਮਨੀਸ਼ ਜੀ ਜੋ ਐਕਸਪਰਟ ਨੇ, ਉਹ ਸਿਰਫ ਜਸਟ ਨੂੰ ਅਸੀਂ ਟੱਚ ਕਰਕੇ ਨਰਵ ਕੰਡਕਸ਼ਨ ਜੋ ਹੈ, ਜਿਹਦੇ ਨਾਲ ਜਿਹੜੀ ਜ਼ਿਆਦਾ ਤਕਲੀਫ ਹੈ, ਉਹ ਇੱਕਦਮ ਹੀ ਠੀਕ ਕਰਕੇ ਥੋੜੀ ਦੇਰ ਬਾਅਦ ਪੇਸ਼ੈਂਟ ਖੁਦ ਉੱਠ ਕੇ ਕਹੇਗਾ ਵੀ ਮੇਰੇ ਦਰਦ ਜਿਹੜੇ ਨੇ ਬਿਲਕੁਲ ਠੀਕ ਹੋ ਗਏ ਨੇ। ਬਿਲਕੁਲ ਆਯੁਰਵੇਦ ਦਾ ਚਮਤਕਾਰ ਹੀ ਹੈ ਇਹ। ਕਿਤੇ ਵੀ ਜਦੋਂ ਜ਼ਿਆਦਾ ਦਰਦ ਹੁੰਦੀ ਹੈ ਤਾਂ ਅਸੀਂ ਅਗਨੀਕਰਮਾ ਦੇ ਨਾਲ ਬਿਲਕੁਲ ਉਹਨੂੰ ਠੀਕ ਕਰ ਲੈਂਦੇ ਹਾਂ।
ਜਿਹੜੇ ਅਗਨੀ ਕਰਮਾ ਹੈ, ਉਹ ਉਹ ਪ੍ਰੋਸੈਸ ਕੀ ਹੈ ਵੀ ਉਹਨੂੰ ਗਰਮ ਕੀਤਾ ਜਾਂਦਾ ਹੈ, ਇਹਨੂੰ ਕੀ ਕੀਤਾ ਜਾਂਦਾ ਹੈ?
ਹਾਂ, ਜਿਹੜੀ ਸਾਡੀ ਇਹ ਜਿਹੜੀ ਸ਼ਲਾਕਾ ਹੁੰਦੀ ਹੈ, ਸੋਨਾ, ਚਾਂਦੀ, ਪਿੱਤਲ, ਤਾਂਬਾ, ਇਹ ਜਿਹੜੀ ਹੈ ਪੰਚ ਲੋਹ ਜਿਹੜੀ ਬੋਲਦੇ ਨੇ, ਉਸ ਤੋਂ ਬਣੀ ਹੁੰਦੀ ਹੈ। ਜਿਹੜੀ ਇਹ ਆਪਣੇ ਅੰਦਰ ਜਿਹੜੀ ਹੀਟ ਹੈ ਐਬਜ਼ੌਰਬ ਕਰ ਲੈਂਦੀ ਹੈ, ਉਹੀ ਹੀਟ ਨੂੰ ਅੱਗੇ ਅਸੀਂ ਟ੍ਰਾਂਸਫਰ ਕਰਦੇ ਹਾਂ, ਤਾਂ ਉਸ ਦੇ ਨਾਲ ਜਿਹੜੀ ਹੈ ਪੇਨ ਜਿਹੜੀ ਹੈ ਉਹ ਠੀਕ ਹੋਣੀ ਸ਼ੁਰੂ ਹੋ ਜਾਂਦੀ ਹੈ ਨਾਲ ਨਾਲ।
ਜੀ, ਇਹ ਕਿੰਨੀ ਦੇਰ ਦਾ ਪ੍ਰੋਸੈਸ ਹੁੰਦਾ doctor Sahib?
Sir, within one two seconds.
Within one two second.
Patient instant relief, ਇਸੇ ਕਰਕੇ ਇਨਸਟੈਂਟ ਪੇਨ ਮੈਨੇਜਮੈਂਟ ਕਹਿੰਦੇ ਆ ਨਾ ਇਹਨੂੰ ਜੀ।
ਜੀ, ਕਿਉਂਕਿ ਕਿਹਾ ਜਾਂਦਾ ਨਾ ਆਯੁਰਵੈਦ ਹੌਲੀ ਹੌਲੀ ਅਸਰ ਕਰਦਾ ਹੈ, ਪਰ ਐਲੋਪੈਥਿਕ ਤੁਰੰਤ।
ਨਹੀਂ ਸਰ, ਇਹ ਸਰ ਮੈਨੂੰ ਇਸ ਵਾਰੀ ਪੰਦਰਾਂ ਅਗਸਤ ਤੇ ਸੰਗਰੂਰ ਐਡਮਿਨਿਸਟ੍ਰੇਸ਼ਨ ਨੇ ਸਪੈਸ਼ਲ ਇਨਸਟੈਂਟ ਪੇਨ ਮੈਨੇਜਮੈਂਟ ਕਰਕੇ ਹੀ ਸਨਮਾਨਿਤ ਕੀਤਾ। ਸਾਡੇ ਕਈ ਆਫੀਸਰ ਸੀ ਜਿਨ੍ਹਾਂ ਦਾ ਅਸੀਂ ਟ੍ਰੀਟਮੈਂਟ ਕੀਤਾ ਇਹਦੇ ਨਾਲ।
ਜੀ, ਤੁਹਾਡਾ ਨਾਮ doctor Sahib?
Myself Doctor Ravikant, District Ayurvedic and Unani Officer, Fazilka.
District ਅਫਸਰ यहाँ पे।
ਜੀ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਇਨਸਟੈਂਟ ਪੇਨ ਰਿਲੀਫ ਤੁਸੀਂ ਕੀਤਾ, ਇਹ ਕਿੰਨੀ ਜਲਦੀ ਫਰਕ ਕਹਿੰਦਾ ਨਾ ਪੇਸ਼ੈਂਟ ਨੂੰ? ਇਨਸਟੈਂਟ ਦਾ ਮਤਲਬ ਹੁੰਦਾ ਹੈ ਤੁਰੰਤ।
ਮੈਂ ਅਗਨੀਕਰਮ ਦੇ ਬਾਰੇ 'ਚ ਇਹ ਕਹਿਣਾ ਚਾਹੁੰਦਾ ਕਿ ਪਹਿਲੇ ਤਾਂ ਅਸੀਂ ਸੁਣ ਕੇ ਪੇਸ਼ੈਂਟ ਨੂੰ ਲੱਗਦਾ ਕਿ ਅਗਨੀਕਰਮ ਦੇ ਵਿੱਚ ਕੀ ਕਰਨਗੇ, ਕਿਵੇਂ ਕਰਨਗੇ, ਗਰਮ ਕਰਨਗੇ, ਕਿੰਨਾ ਕੁ ਗਰਮ ਲੱਗੂਗਾ। ਤਾਂ ਆ ਬੈਠੇ ਤੁਹਾਡੇ ਕੋਲੇ ਪੇਸ਼ੈਂਟ ਹੈ, ਕਿੰਨਾ ਕੁ ਗਰਮ ਲੱਗਿਆ ਬਾਊ ਜੀ? ਕੋਈ ਗਰਮ ਨਹੀਂ ਲੱਗਿਆ। ਤੁਹਾਨੂੰ ਜ਼ਿਆਦਾ ਪਤਾ ਲੱਗਿਆ? ਹੁਣ ਕੋਈ ਸੇਕ ਲੱਗਦਾ ਪਿਆ? ਨਹੀਂ। ਤਾਂ ਤੁਹਾਡੇ ਸਾਹਮਣੇ ਪੇਸ਼ੈਂਟ ਦੇ ਅਸੀਂ ਅਗਨੀਕਰਮ ਕੀਤਾ ਹੈ, ਇਹਨਾਂ ਨੂੰ ਕੋਈ ਜ਼ਿਆਦਾ ਗਰਮ ਨਹੀਂ ਲੱਗਿਆ। ਨਾਲ ਦੀ ਨਾਲ ਅਸੀਂ ਇਹਦੇ ਉੱਤੇ ਐਲੋਵੇਰਾ ਲਗਾ ਦਿੱਤਾ ਹੈ ਤੇ ਇਹਨਾਂ ਨੂੰ ਕੋਈ ਇਸ ਟਾਈਮ ਗਰਮ ਨਹੀਂ ਲੱਗ ਰਿਹਾ। ਲੇਕਿਨ ਪੇਸ਼ੈਂਟ ਨੂੰ ਜਦੋਂ ਪੇਨ ਹੁੰਦਾ ਹੈ, ਅਸੀਂ ਕਰਦੇ ਹਾਂ ਕੈਂਪ ਦੌਰਾਨ ਹੀ ਪੇਸ਼ੈਂਟ ਅੱਜ ਸਾਡੇ ਜੋ ਪਹਿਲਾਂ ਦੇ ਕੈਂਪ ਰਹੇ ਹੈ, ਉਹ ਇੱਕ ਬੰਦੇ ਨੂੰ ਨਾਲ ਫੜ ਕੇ ਲੈ ਕੇ ਆਉਂਦਾ ਹੈ ਕਿ ਬਈ ਮੇਰਾ ਕਰਾਤਾ ਤੁਸੀਂ, ਮੇਰਾ ਫਰਕ ਪੈ ਗਿਆ, ਇਹਦੇ ਵੀ ਬਹੁਤ ਦਰਦ ਹੈ, ਇਹਦਾ ਵੀ ਠੀਕ ਕਰ ਦਿਓ। ਤਾਂ ਇੰਨਾ ਇਨਸਟੈਂਟ ਰਿਲੀਫ ਇਹਦੇ ਚ ਮਿਲਦਾ ਹੈ ਕਿ ਕੈਂਪ ਦੌਰਾਨ, ਕੈਂਪ ਦੇ ਚਾਰ ਘੰਟੇ ਦੌਰਾਨ ਹੀ ਪੇਸ਼ੈਂਟ ਦੂਸਰੇ ਪੇਸ਼ੈਂਟ ਨੂੰ ਲੈ ਕੇ ਆਉਂਦਾ ਹੈ।
ਲੈ ਕੇ।
ਇਸ ਤੋਂ ਇਨਸਟੈਂਟ ਰਿਲੀਫ ਮੈਨੂੰ ਨਹੀਂ ਲੱਗਦਾ ਕੋਈ ਹੋਰ ਤਰੀਕੇ ਨਾਲ ਅਸੀਂ ਕਰ ਸਕਦੇ ਹਾਂ।
ਆਫਟਰ ਕੈਂਪ ਜੇ ਕਿਸੇ ਪੇਸ਼ੈਂਟ ਨੇ ਕਰਾਣੀ ਹੋਵੇ, ਕਿਸੇ ਨੂੰ ਦਿੱਕਤ ਹੋਵੇ, ਤੁਹਾਡੇ ਤੱਕ ਅਪਰੋਚ ਕਰਨੀ ਹੋਵੇ, ਕਿੱਥੇ ਮਿਲ ਸਕਦਾ, ਕਿੱਥੇ ਇਹ ਟ੍ਰੀਟਮੈਂਟ ਹੋਏਗਾ?
ਬਿਲਕੁਲ, ਜ਼ਿਲ੍ਹੇ 'ਚ ਸਾਡੀਆਂ ਅਲੱਗ-ਅਲੱਗ ਡਿਸਪੈਂਸਰੀ ਜਿੱਥੇ ਇਹ ਕੰਮ ਹੁੰਦਾ ਹੈ, ਜਿਵੇਂ ਅਬੋਹਰ ਵਿੱਚ ਹੈ, ਡਾਕਟਰ ਅਮਿਤ ਜੀ ਹੈ, ਮੈਂ ਡਾਕਟਰ ਡਾਕਟਰ ਵਿਨੀਤ ਅਰੋੜਾ ਕੱਲਰ ਖੇੜਾ ਬੈਠਦਾ। ਉੱਥੇ ਅਸੀਂ ਅਗਨੀਕਰਮ, ਹੋਰ ਵੀ ਕਈ ਵਿਧਾ- ਵਿਧੀਆਂ ਹੈਗੀਆਂ, ਜਿਵੇਂ ਵਿਧ ਕਰਮ ਹੈ, ਅਲੱਗ-ਅਲੱਗ ਵਿਧੀਆਂ ਨਾਲ ਉੱਥੇ ਅਸੀਂ ਟ੍ਰੀਟਮੈਂਟ ਕਰਦੇ ਹਾਂ, ਜਿਹਦੇ ਨਾਲ ਕਿ ਪੇਨ ਰਿਲੀਫ ਬੜੀ ਜਲਦੀ ਹੁੰਦਾ ਹੈ ਔਰ ਲੌਂਗ ਲਾਸਟਿੰਗ ਪੇਨ ਰਿਲੀਫ ਹੁੰਦਾ ਹੈ। ਲੇਕਿਨ ਅਗਰ ਪੇਸ਼ੈਂਟ, ਜਿਵੇਂ ਅੱਜ ਅਸੀਂ ਥੈਰੇਪੀ ਕੀਤੀ ਹੈ, ਤਾਂ ਹਫਤੇ ਦਸ ਦਿਨ ਬਾਅਦ ਅਸੀਂ ਦੁਬਾਰਾ ਕਰਾਂਗੇ। ਅਗਰ ਤਿੰਨ ਚਾਰ ਸਿਟਿੰਗ ਲੈਂਦਾ ਹੈ ਤਾਂ ਕਾਫੀ ਹੱਦ ਤੱਕ ਪੇਸ਼ੈਂਟ ਦਰਦ ਦੀਆਂ ਗੋਲੀਆਂ ਖਾਣ ਤੋਂ ਬਚ ਜਾਂਦਾ ਹੈ, ਜਿਹਦੇ ਕਿ ਉਹਦਾ ਬਿਨਾਂ ਦਵਾਈ ਲਏ ਵੀ ਉਹਦਾ ਦਰਦ ਠੀਕ ਰਹਿੰਦਾ ਹੈ।
ਇਹ ਕਿੰਨਾ ਕੋਸਟਲੀ ਹੈ ਜੀ ਤੇ ਕਿ ਪੇਸ਼ੈਂਟ ਕਿਵੇਂ ਅਪਰੋਚ ਹੁੰਦਾ?
ਕੋਈ ਕੋਸਟ ਨਹੀਂ ਹੈ ਸਰ, ਤੁਹਾਡੇ ਸਾਹਮਣੇ ਹੀ ਹੈ, ਇਹਦੇ 'ਚ ਕੋਈ ਜ਼ਿਆਦਾ ਲਾਗਤ ਨਹੀਂ ਹੈ।
ਨਹੀਂ, ਹੁਣ ਤਾਂ ਕੈਂਪ ਹੈ, ਆਫਟਰ ਕੈਂਪ।
ਸਰ, ਇਸ ਤਰ੍ਹਾਂ ਹੈ, ਸਰਕਾਰ ਵੱਲੋਂ ਇੱਕ ਪਿਛਲੇ
ਇਹ ਵੀ ਸਰਕਾਰੀ ਡਾਕਟਰ ਨੇ, ਡਿਸਪੈਂਸਰੀ ਬੰਦੇ ਨੇ, ਉੱਥੇ ਫ੍ਰੀ ਆਫ ਕਾਸਟ ਉੱਥੇ ਵੀ ਹੋ ਰਿਹਾ ਹੈ, ਇੱਥੇ ਵੀ ਫ੍ਰੀ।
ਨੋਟੀਫਿਕੇਸ਼ਨ ਸਰ ਸਾਡੇ ਸਾਡੇ ਕੋਲ ਸਪੈਸੀਫਿਕ ਲਿਸਟ ਹੈ।
ਚਾਰਜ ਕਰਦੇ?
ਜੀ।
ਬਹੁਤ ਮਿਨੀਮਮ ਜੇ ਸੌ ਰੁਪਏ ਦੇ ਕਰੀਬ ਜਿਹੜਾ ਹੈ ਪ੍ਰੋਸੀਜਰ ਜਿਹੜੇ ਨੇ, ਉਹ ਸਾਰੇ ਕੁਝ ਕਵਰ ਹੋ ਜਾਂਦਾ ਹੈ। ਕੋਈ ਬਹੁਤ ਮਹਿੰਗਾ ਟ੍ਰੀਟਮੈਂਟ ਨਹੀਂ ਹੈ ਸਰ।
ਜੀ, thank you doctor ਸਾਹਿਬ। ਹਾਂਜੀ ਡਾਕਟਰ ਸਾਹਿਬ।
ਇਹਨਾਂ ਦੇ ਜਿਵੇਂ ਡਾਇਬੀਟਿਕ ਪੇਸ਼ੈਂਟ ਹੈ, ਹੈਨਾ, ਤਾਂ ਇੱਕ ਗੱਲ ਮੈਂ ਹੋਰ ਕਲੀਅਰ ਕਰ ਦਿਆਂ ਕਿ ਅਗਨੀਕਰਮ ਕਰਨ ਦੇ ਨਾਲ ਉੱਥੇ ਕੋਈ ਜ਼ਖਮ ਨਹੀਂ ਬਣਦਾ ਕਿਸੇ ਤਰ੍ਹਾਂ ਦਾ। ਇੱਕ ਨਿਸ਼ਾਨ ਜੋ ਹੁੰਦਾ ਹੈ, ਦੋ ਤਿੰਨ ਹਫ਼ਤਿਆਂ ਦੇ ਵਿੱਚ ਉਹ ਨਿਸ਼ਾਨ ਚਲਾ ਜਾਂਦਾ ਹੈ, ਕੋਈ ਜ਼ਖਮ ਨਹੀਂ ਬਣਦਾ ਕਿਸੇ ਤਰ੍ਹਾਂ ਦਾ। ਚਾਹੇ ਤੁਸੀਂ ਡਾਇਬੀਟਿਕ ਹੋ ਤਾਂ ਵੀ ਅਸੀਂ ਬੜੇ ਆਰਾਮ ਨਾਲ ਕਰ ਸਕਦੇ ਹਾਂ। ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਜਾਂ ਕੰਪਲਿਕੇਸ਼ਨ ਨਹੀਂ ਪੈਦਾ ਹੁੰਦੀ।
ਬਾਬੂ ਜੀ, ਜੋ ਥੈਰੇਪੀ ਕੀਤੀ, ਫਰਕ ਹੈਗਾ ਹੈ? ਦਰਦ ਹੁਣ ਹੈਗਾ ਹੈ ਕਿ ਪਹਿਲਾਂ ਹੈਗਾ ਸੀ?
ਹੁਣ ਕੋਈ ਦਰਦ ਨਹੀਂ।
ਹੁਣ ਕੋਈ ਦਰਦ ਨਹੀਂ, ਫੌਰੀ ਰਾਹਤ ਹੈ।
ਹਾਂ।
ਕੋਈ ਜੋ ਇਹਨਾਂ ਨੇ ਅਗਨੀ ਥੈਰੇਪੀ ਕੀਤੀ, ਉਹਨਾਂ ਨੇ ਕੋਈ ਜਲਨ, ਕੋਈ ਸਾੜ?
ਕੋਈ ਵੀ ਨਹੀਂ ਹੋਇਆ।
ਤੁਰੰਤ ਆਰਾਮ ਹੈ ਜੀ। ਕੀ ਨਾਮ ਹੈ ਤੁਹਾਡਾ ਜੀ?
ਸੁਣ ਲਾ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।